ਭਗਵੰਤ ਮਾਨ ਜੀ ਇੱਥੇ ਕਈ ਵਾਰੀ ਕਹਿ ਚੁੱਕੇ ਆ ਸ਼ਹੀਦਾਂ ਦੇ ਪ੍ਰਤੀ ਬੜਾ ਅੱਛਾ ਕੰਮ ਕਰਨਗੇ। ਅੱਜ ਸਾਢੇ ਤਿੰਨ ਸਾਲ ਹੋ ਗਏ ਹੈ। ਲ- ਜੇ ਅੱਜ ਸੜਕ ਇੱਕ ਖਰਾਬ ਹੋ ਜਾਂਦੀ ਹੈ ਜਾਂ ਬਿਲਡਿੰਗ ਟੁੱਟ ਜਾਂਦੀ ਹੈ, ਔਰ ਉੱਥੇ ਪੰਜਾਹ ਲੱਖ ਲਾ ਜਾਂਦੇ ਆ। ਅ, ਇੰਦਰਜੀਤ ਮੇਅਰ ਦੱਸੋ। ਤੇ ਮਾੜੀ ਗੱਲ ਹੈ ਨਗਰ ਨਿਗਮ ਕਮਿਸ਼ਨਰ ਦੀ, ਜਿਹੜਾ ਕਿ ਉਹਨਾਂ ਦੇ ਹੀ ਹੱਥ ਹੈ, ਉਹ ਪਤਾ ਨਹੀਂ ਗੇਮ ਨੂੰ, ਫਾਈਲ ਨੂੰ ਇੱਧਰ ਉੱਧਰ ਘੁਮਾਈ ਜਾਂਦੇ ਆ।
ਕਲੈਰੀਫਾਈ ਕੀਤੀ ਹੈ, ਉਹ ਤੇਤੀ ਗਜ਼ ਹੈਗੀ, ਤਾਂ ਉਹਦੇ ਵਿੱਚ ਵੀਹ ਗਜ਼ ਦੇਣਾ ਚਾਹੁੰਦੇ ਆ, ਤੁਸੀਂ ਲੈ ਲਓ, ਸਾਡੀ ਜਗ੍ਹਾ ਲੈ ਲਓ, ਉਹਨਾਂ ਦੀ ਜਗ੍ਹਾ ਰਹਿਣ ਦਿਓ।
ਅਸ਼ੋਕ ਪ੍ਰਾਸ਼ਰ ਪੱਪੀ ਕੋ ਵੀ ਇੱਕ ਜਾ ਕੇ ਆਏ ਆ, ਉਹ ਕਹਿੰਦੇ ਕੱਲ ਆ ਜਾਓ, ਉਹ ਵੀ ਤਿੰਨ ਵਾਰੀ ਇਹ ਮਿਲ ਚੁੱਕੇ ਆ। ਨਹੀਂ ਕੁਝ ਕਰ ਸਕਦੇ, ਸ਼ਹੀਦਾਂ ਪ੍ਰਤੀ ਕੁਝ ਕਰ ਸਕਦੇ, ਫਿਰ ਤਾਂ ਸਰਕਾਰਾਂ ਕੀ ਕਰਨਗੀਆਂ?
ਸਤਿ ਸ਼੍ਰੀ ਅਕਾਲ ਜੀ। ਅਸ- ਅੱਜ ਅਸੀਂ ਮੌਜੂਦ ਹਾਂ ਅ, ਸ਼ਹੀਦ-ਏ-ਆਜ਼ਮ ਸੁਖਦੇਵ ਥਾਪਰ ਜੀ ਦੇ ਘਰ ਦੇ ਬਾਹਰ। ਅ, ਬੜੇ ਹੀ ਅ, ਸ਼ਹੀਦੀ ਦਿੱਤੀ ਇਹਨਾਂ ਨੇ ਸਾਡੇ ਦੇਸ਼ ਦੇ ਲਈ, ਪਰ ਕਿਤੇ ਨਾ ਕਿਤੇ ਅ, ਪ੍ਰਸ਼ਾਸਨ ਦੇ ਵੱਲੋਂ ਅਣਗਹਿਲੀ ਵਰਤੀ ਜਾ ਰਹੀ ਹੈ ਕਿ ਸੁਖਦੇਵ ਥਾਪਰ ਜੀ ਦਾ ਜਿਹੜਾ ਰਾਸਤਾ ਸੀਗਾ, ਪ੍ਰਾਚੀਨ ਯਾਦਗਾਰ, ਜਿਸ ਨੂੰ ਲੋਕ ਦੂਰੋਂ ਦੂਰੋਂ ਦੇਖਣ ਆਉਣ, ਅ, ਤਰਸ ਰਹੇ ਨੇ ਲੋਕ ਦੇਖਣ ਆਉਣ ਨੂੰ, ਪਰ ਪ੍ਰਸ਼ਾਸਨ ਦੇ ਵੱਲੋਂ ਕੋਈ ਇੱਥੋਂ ਰਾਹ ਜਾਂ ਜਰੀਕਿਆ ਨਹੀਂ ਕੱਢਿਆ ਜਾ ਰਿਹਾ। ਮੇਰੇ ਨਾਲ ਇਸ ਵਕਤ ਇੱਕ ਬਿਜ਼ਨਸਮੈਨ ਨੇ, ਉਹਨਾਂ ਦੀ ਅ, ਕਿਹਾ ਜਾ ਰਿਹਾ ਕਿ ਇੱਥੇ ਜਗ੍ਹਾ ਵੈ ਤੇ ਅ, ਇਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਅ, ਪ੍ਰਸ਼ਾਸਨ ਜਿਹੜੀ ਕੀ ਹੈ ਇੱਥੋਂ ਜਗ੍ਹਾ ਅ, ਅ, ਨਹੀਂ ਕੱਢ ਪਾ ਰਿਹਾ ਹੈਗਾ। ਅ, ਕੀ ਕਾਰਨ ਹੈ, ਸਾਰੇ ਗੱਲਬਾਤ ਕਰਦੇ ਹਾਂ। ਕੀ ਨਾਮ ਸਰ ਤੁਹਾਡਾ?
ਅਜੇ ਥਾਪਰ।
ਅ, ਅਜੇ ਜੀ, ਅਜੇ ਜੀ, ਅ, ਕਿਹੜੀ ਜਗ੍ਹਾ ਤੁਹਾਡੀ ਹੈਗੀ ਹੈ ਤੇ ਅ, ਕਿਉਂ ਨਹੀਂ ਪ੍ਰਸ਼ਾਸਨ ਦੇ ਵੱਲੋਂ ਜਗ੍ਹਾ ਕੱਢੀ ਜਾ ਰਹੀ?
ਇਹ ਪ੍ਰਸ਼ਾਸਨ ਨੂੰ ਅਸੀਂ ਸਾਰੇ ਡਾਕੂਮੈਂਟ ਅਸੀਂ ਬੋਮ ਅਸੀਂ ਲੁਧਿਆਣੇ ਤੋਂ ਬਿਲੋਂਗ ਕਰਦੇ ਹਾਂ।
ਤੁਸੀਂ ਕਿੱਥੋਂ ਕਿੱਥੋਂ ਬਿਲੋਂਗ ਕਰਦੇ ਹੋ? ਅੱਛਾ।
ਸਾਡੇ ਇਹ ਪਾਪ ਡੈਡੀ ਦੀ ਜਗ੍ਹਾ ਸੀਗੀ ਸ੍ਰੀ ਅਜੀਤ ਥਾਪਰ ਜੀ, ਅਤੇ ਉਹ ਬੰਬੇ ਚਲੇ ਗਏ ਸੀਗੇ ਜੋਬ ਲਈ, ਤੋਂ ਉਸ ਤੋਂ ਬਾਅਦ ਅਸੀਂ ਇੱਧਰ ਨਹੀਂ ਆਏ ਹੈਗੇ।
ਅੱਛਾ। ਹੂੰ। ਅੱਛਾ।
ਤਾਂ ਸਾਡੀ ਜ਼ਮੀਨ ਹੈ, ਅਸੀਂ ਚਾਹੁੰਦੇ ਹਾਂ ਸ਼ਹੀਦ ਸੁਖਦੇਵ ਥਾਪਰ ਨੂੰ ਦਿੱਤੀ ਜਾਵੇ।
ਅੱਛਾ।
ਅਸੀਂ ਸਾਰੇ ਡਾਕੂਮੈਂਟ ਵੀ ਸਬਮਿਟ ਕੀਤੇ ਹੈਗੇ ਅਤੇ ਗੌਰਮੈਂਟ ਨੂੰ ਅਸੀਂ ਰਿਕੁਐਸਟ ਕਰਦੇ ਹਾਂ ਕਿ ਇਹ ਛੇਤੀ ਤੋਂ ਛੇਤੀ ਕੰਮ ਕਰ ਕੀਤਾ ਜਾਵੇ, ਪਰ ਕੀ ਉਹ ਅੜਚਨ ਆ ਰਹੀ ਹੈ ਉਹ ਤੁਸੀਂ ਕਲੀਅਰ ਕਰੋ।
ਅੱਛਾ।
ਅਸੀਂ ਸਾਰੇ ਮਾਇਨੇ ਮੰਨਦੇ ਨੇ।
ਹੂੰ, ਅੱਛਾ, ਅ, ਕੀ ਅੜਚਨ ਕੀ ਆ ਰਹੀ ਹੈ? ਕੀ ਗੱਲਬਾਤ ਕੀ ਹੋ ਰਹੀ ਹੈ ਸਰਕਾਰ ਦੇ ਨਾਲ? ਅ, ਜਿਹੜੇ ਪ੍ਰਸ਼ਾਸਨ ਦੇ ਅ, ਅਧਿਕਾਰੀ ਨੇ, ਕੀ ਗੱਲਬਾਤ ਕੀ ਹੋਈ ਹੈ? ਅ, ਜਗ੍ਹਾ ਕਿਹੜੀ ਦਿੱਤੀ ਗਈ ਹੈ? ਕਿੰਨੀ ਗਜ ਜਗ੍ਹਾ ਹੈ?
ਇਹ ਵੀਹ ਗਜ ਜਗ੍ਹਾ ਗੌਰਮੈਂਟ ਨੂੰ ਚਾਹੀਦੀ ਹੈ ਅਤੇ ਦੋ ਪਰਿਵਾਰ ਦੇ ਬੰਦੇ ਉਹ ਨਹੀਂ ਮੰਨ ਰਹੇ ਹੈ, ਅਤੇ ਅਸੀਂ ਦੋ ਪਰਿਵਾਰ ਦੇ ਬੰਦੇ ਮੰਨਦੇ ਥੇ, ਅਤੇ ਇਹ ਦੋ ਪਰਿਵਾਰ ਨੂੰ ਉਹਦਾ ਜ਼ਮੀਨ ਦਾ ਹੱਕ ਲੈ ਕੇ ਦਿੱਤਾ ਜਾਵੇ।
ਹੂੰ। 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 ਅੱਛਾ।
ਇਹ ਅਸੀਂ ਰਿਕੁਐਸਟ ਕਰਦੇ ਹਾਂ ਉਹਨਾਂ ਨੂੰ।
ਅੱਛਾ, ਇਹ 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 ਕਦੋਂ ਦਾ ਮਾਮਲਾ ਜਿਹੜਾ ਕੀ ਆ ਤੁਹਾਡੇ ਧਿਆਨ 'ਚ ਆਇਆ ਤੇ ਕਦੋਂ ਦਾ ਮਾਮਲਾ ਜਿਹੜਾ ਕੀ ਆ ਹਾਲੇ ਤੱਕ ਸੁਲਝਾ ਨਹੀਂ?
ਇਹ ਚਾਰ ਪੰਜ ਸਾਲ ਹੋ ਗਏ ਨੇ, ਅਸੀਂ ਪਹਿਲਾਂ ਤੋਂ ਟਰਾਈ ਕਰ ਰਹੇ ਹਾਂ, ਤਾਂ ਪਲੀਜ਼ ਅਸੀਂ ਰਿਕੁਐਸਟ ਕਰ ਰਹੇ ਹਾਂ, ਤਾਂ ਹੀ ਅਸੀਂ ਆਏ ਹੈਗੇ ਇੱਧਰ ਬੰਬੇ ਤੋਂ, ਤਾਂ ਪਲੀਜ਼ ਛੇਤੀ ਕੀਤਾ ਜਾਵੇ, ਅਸੀਂ ਹੈਲਪ ਕਰ।
ਅੱਛਾ। ਹੂੰ। ਅੱਛਾ, ਇਹ ਇਹ ਇਹ- ਅੱਛਾ, ਇਹ ਤੁਹਾਡਾ ਇਹਦੇ ਵਿੱਚ ਕੀ ਤੁਸੀਂ ਸਾਈਨ ਵਗੈਰਾ ਕਰਨੇ ਆ, ਕੀ ਕਰਨਾ, ਕੁਝ ਇਹੋ ਜਿਹੀ ਪ੍ਰਕਿਰਿਆ ਤੁਹਾਡੀ?
ਹਾਂਜੀ।
ਪ੍ਰ- ਪ੍ਰਕਿਰਿਆ ਤੁਹਾਡੀ ਕੋਈ ਸਾਈਨ ਵਗੈਰਾ ਦੀ ਹੈ ਤਾਂ ਹੀ ਤੁਸੀਂ ਇੱਥੇ ਲੇਟ ਹੋ ਰਹੇ ਹੋ?
ਨਹੀਂ ਨਹੀਂ, ਉਹ ਸਾਰੀ ਉੱਥੇ ਹੋਈ ਹੋਈ ਹੈਗੀ, ਓਕੇ ਹੋਈ।
ਸਾਰੇ ਓਕੇ ਹੋਈ। ਅੱਛਾ, ਫਿਰ ਕਿਉਂ ਕਿਉਂ ਨਹੀਂ ਕੱਢਿਆ ਜਾ ਰਿਹਾ ਰਸਤਾ? ਕਿਉਂਕਿ ਯਾਦਗਾਰ, ਕਿਉਂਕਿ ਇਹਨਾਂ ਨੇ ਆਪਣੇ ਦੇਸ਼, ਸਾਡੇ ਦੇਸ਼ ਲਈ ਆਪਣੇ ਹੱਸਦੇ ਹੱਸਦੇ ਜਾਨ ਦੇ ਦਿੱਤੀ। ਸੁਖਦੇਵ ਥਾਪਰ ਹੋ ਗਿਆ, ਰਾ- ਅ, ਉਹ ਅ, ਭਗਤ ਸਿੰਘ ਹੋ ਗਏ, ਨਾਲ ਰਾਜਗੁਰੂ ਭ- ਹੋ ਗਏ, ਹੈ ਨਾ? ਤੇ ਕਿਉਂ ਨਹੀਂ ਦਿੱਤੀ ਯਾਰ ਜਗ੍ਹਾ?
ਅਸੀਂ ਤਾਂ ਰੈਡੀ ਹੈ ਦੇਣ ਲਈ, ਪਰ ਜੇ ਦੋ ਬੰਦੇ ਹੈਗੇ ਪਰਿਵਾਰ ਦੇ, ਉਹ ਦੇਣ ਨੂੰ ਰੈਡੀ ਨਹੀਂ ਹੈ।
ਅੱਛਾ, ਉਹ ਕੀ ਕਹਿ ਰਹੇ ਜੀ?
ਉਹ ਕਹਿ ਰਹੇ ਆ ਉਹਨਾਂ ਦੇ ਸੱਠ ਗਜ ਜ਼ਮੀਨ ਹੈਗੀ ਅਤੇ ਹਾਂਜੀ, ਸੱਠ ਗਜ ਜ਼ਮੀਨ ਹੈਗੀ, ਉਹ ਪੂਰੇ ਉਹਨਾਂ ਨੂੰ ਦਿੱਤੀ ਜਾਵੇ।
ਅੱਛਾ।
ਪਰ ਜੇ ਤੇਤੀ ਗਜ ਹੈਗੀ, ਗੌਰਮੈਂਟ ਨੇ ਕਲੈਰੀਫਾਈ ਕੀਤੀ ਹੈ, ਉਹ ਤੇਤੀ ਗਜ ਹੈਗੀ, ਤਾਂ ਉਹਦੇ ਵਿੱਚ ਵੀਹ ਗਜ ਦੇਣਾ ਚਾਹੁੰਦੇ ਆ, ਤੁਸੀਂ ਲੈ ਲਓ, ਸਾਡੀ ਜਗ੍ਹਾ ਲੈ ਲਓ, ਉਹਨਾਂ ਦੀ ਜਗ੍ਹਾ ਰਹਿਣ ਦਿਓ।
ਹੂੰ ਹੂੰ ਅੱਛਾ, ਉਹ ਉਹ ਉਹ- ਉਹਨਾਂ ਦੀ ਜਗ੍ਹਾ ਵੀ ਤੁਹਾਡੇ ਨਾਲ ਹੈਗੀ ਹੈ?
ਹਾਂਜੀ ਹਾਂਜੀ, ਸਾਂਝੀ ਹੈ।
ਅੱਛਾ, ਸਾਂਝੀ ਹੈਗੀ ਹੈ। ਅੱਛਾ ਅ- ਅੱਛਾ, ਦਿਖਾ ਸਕਦੇ ਹੋ ਤੁਸੀਂ ਕਿੱਥੇ ਜਗ੍ਹਾ ਹੈਗੀ ਹੈ?
ਦੇਖ ਲਈ।
ਅੱਛਾ, ਅ, ਤਸਵੀਰ ਦਿਖਾਉਣ ਦੀ ਵੀ ਜ- ਥਰੂ- ਅ, ਜ਼ਰੂਰ ਕੋਸ਼ਿਸ਼ ਕਰਾਂਗੇ। ਆ ਕਿੱਥੇ ਕਰਕੇ ਹੈਗੀ ਹੈ, ਮਾੜਾ ਦੱਸ ਦਿਓ।
ਹਾਂਜੀ, ਇਹ ਜਿਹੜੇ ਇਹ ਪਈ ਹੈ ਇੱਧਰ, ਇਹ ਛੋਟੇ ਮੰਦਿਰ ਦੇ ਅੱਗੇ।
ਹਾਂਜੀ। ਅੱਛਾ, ਛੋਟੇ ਮੰਦਿਰ ਦੀ।
ਹਾਂਜੀ,
ਅੱਛਾ, ਜਿਹੜੀ ਲੈਫਟ ਸਾਈਡ ਵੱਲ ਜਿਹੜੀ ਜਗ੍ਹਾ ਅਸੀਂ ਦੇਖ ਪਾ ਰਹੇ ਹਾਂ, ਉਹ ਕਿਹੜੀ ਜਗ੍ਹਾ ਜੀ?
ਲੈਫਟ ਸਾਈਡ ਇਹ ਤਿੰਨ ਸੌ ਗਜ ਵੀ ਇਹ ਸਾਡੀ ਸਾਂਝੀ ਹੈ ਸਾਰਿਆਂ ਦੀ, ਤਾਂ ਅਸੀਂ ਇਹ ਦੇਣਾ ਚਾਹੁੰਦੇ ਨੇ ਸ਼ਹੀਦ ਸੁਖਦੇਵ ਥਾਪਰ ਜੀ ਲਈ।
ਅੱਛਾ ਜੀ। ਅੱਛਾ, ਲੈਫਟ ਸਾਈਡ ਵਾਲੀ। ਤੇ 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 ਜਿਹੜੀ ਰਾਈਟ ਸਾਈਡ ਵਾਲੀ ਹੈਗੀ ਹੈ, ਤੇ ਉਹ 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 ਕਿਹਦੀ ਜਗ੍ਹਾ ਵਾ?
ਹਾਂਜੀ ਹਾਂਜੀ, ਰਾਈਟ ਸਾਈਡ ਵਾਲੀ, ਹਾਂਜੀ।
ਉਹ ਤੁਹਾਡੇ ਰਿਸ਼ਤੇਦਾਰ ਦੀ ਹੈ?
ਨਹੀਂ, ਉਹ ਵੀ ਸਾਂਝੀ ਜ਼ਮੀਨ ਹੈਗੀ।
ਅੱਛਾ, ਸਾਂਝੀ ਜ਼ਮੀਨ ਹੈ ਤੁਹਾਡੀ।
ਹਾਂਜੀ ਹਾਂਜੀ ਹਾਂਜੀ।
ਅੱਛਾ, ਤੇ ਤੇ ਅ, ਕਿਉਂ ਨਹੀਂ ਦਿੱਤੀ ਜਾ ਰਹੀ? ਕੋਈ ਕ- ਵਜ੍ਹਾ ਹੋਣੀ ਜਾਂ ਕੋਈ ਗੱਲਬਾਤ ਹੋਈ ਤੁਹਾਡੀ ਪਰਿਵਾਰ ਮੈਂਬਰਾਂ ਦੇ ਵਿੱਚ?
ਉਹ ਕਹਿੰਦੇ ਉਹਨਾਂ ਦੀ ਸੱਠ ਗਜ ਹੈ, ਪਰ ਜਿਹੜੀ ਜ਼ਮੀਨ ਹੈ ਉਹ ਤਾਂ ਦਿੱਤੀ ਜਾਵੇ ਗੌਰਮੈਂਟ ਨੂੰ, ਸਾਰਿਆਂ ਨੂੰ ਫਾਇਦਾ ਹੋਊਗਾ, ਸਾਨੂੰ ਇਕੱਲਿਆਂ ਨੂੰ ਥੋੜ੍ਹੀ ਨਾ ਫਾਇਦਾ ਹੋਣਾ ਵਾ।
ਹੂੰ ਹੂੰ
ਸੁਖਦੇਵ ਥਾਪਰ ਸਾਡੇ ਪੈਟਰੀਓਟਿਕ ਸੀਗੇ ਅਤੇ ਸਾਡੇ ਫਰੀਡਮ ਫਾਈਟਰ ਸੀਗੇ, ਉਹਦੇ ਲਈ ਕਰਨਾ ਚਾਹੀਦਾ ਆਪਾਂ ਨੂੰ।
ਹੂੰ ਅੱਛਾ, ਤੇ ਹੁਣ ਇਹ ਕੋਈ ਗੱਲਬਾਤ ਸ- ਕੀਤੀ ਜਾ ਰਹੀ ਹੈ? ਹੁਣ ਕੋਈ ਗੱਲਬਾਤ ਹੋਈ ਹੈ ਰੀਸੈਂਟਲੀ ਕੋਈ?
ਰੀਸੈਂਟਲੀ ਉਹ ਨ ਮੰਨਦੇ ਹੀ ਨਹੀਂ ਤਾਂ ਕੀ ਕਰੀਏ ਸਰ।
ਕੌਣ ਨਹੀਂ ਮੰਨ ਰਿਹਾ ਹੈਗਾ? ਪਰਿਵਾਰ ਮੈਂਬਰ ਨਹੀਂ ਮੰਨ ਰਿਹਾ, ਅਧਿਕਾਰੀ?
ਹਾਂਜੀ, ਪਰਿਵਾਰ ਮੈਂਬਰ ਨਹੀਂ ਮੰਨ ਰਹੇ।
ਅੱਛਾ, ਪਰਿਵਾਰ ਮੈਂਬਰ। ਅੱਛਾ, ਅਰਚਨਾ ਉੱਥੇ ਤੱਕ ਹੀ ਰਚੀ ਅ, ਅ, ਟਿਕੀ ਹੋਈ ਹੈ ਕਿ ਹਾਂ ਵੀ ਜਿਹੜਾ ਰਸਤਾ ਤਾਂ ਹੀ ਨਹੀਂ ਬਣ ਪਾ ਰਿਹਾ।
ਹਾਂਜੀ ਹਾਂਜੀ, ਉਹੀ ਹੈਗੀ।
ਅੱਛਾ, ਤੇ ਹੁਣ ਤੱਕ ਕ- ਕਿੰਨੇ?
ਇਹ ਤਾਂ ਕੰਪਨਸੇਸ਼ਨ ਵੀ ਬਣਾਇਆ ਹੋਇਆ ਗੌਰਮੈਂਟ ਨੇ, ਇਹੀ ਦੋ ਨਹੀਂ ਮੰਨਦੇ ਨੇ, ਤਾਂ ਨਹੀਂ ਮੰਨਦੇ, ਤਾਂ ਅਸੀਂ ਅਸੀਂ ਕਹਿ ਰਹੇ ਕਿ ਦੋ ਬੰਦੇ ਜਿਹੜੇ ਮੰਨਦੇ ਨੇ ਉਹਨਾਂ ਦਾ ਤਾਂ ਹਿੱਸਾ ਦਿੱਤਾ ਜਾਵੇ, ਉਹ ਗੌਰਮੈਂਟ ਲੈ ਸਕਦੀ ਹੈ ਨਾ।
ਅੱਛਾ ਅੱਛਾ, ਦੋ ਇਹੀ ਦੋ ਨਹੀਂ ਮੰਨਦੇ। ਕਿੰਨੇ ਪਰਿਵਾਰ? ਹੂੰ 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 ਅੱਛਾ, ਕਿੰਨੇ ਮੈਂਬਰ ਸੀਗੇ ਤੁਹਾਡੇ ਪਰਿਵਾਰ ਦੇ ਵਿੱਚ?
ਚਾਰ ਪੰਜ ਮੈਂਬਰ ਸੀਗੇ।
ਅੱਛਾ, ਪੰਜ ਮੈਂਬਰ। ਕਿੰਨੇ ਨਹੀਂ ਜਾ ਕਿੰਨੇ ਜਾਣੇ ਨਹੀਂ ਮੰਨਦੇ ਇਹਦੇ?
ਹਾਂਜੀ, ਇਹ ਦੋ ਬੰਦੇ ਨਹੀਂ ਮੰਨਦੇ,
ਅੱਛਾ, ਕ- ਹੁਣ ਕਿੰਨੇ ਦੀ ਡੈਥ ਵਗੈਰਾ ਕੋਈ?
ਤਿੰਨ ਦੀ ਡੈਥ ਹੋ ਗਈ ਹੈ, ਇੱਕ ਇੱਕ ਹੈਗਾ।
ਹਾਂ, ਇੱਕ ਹੈਗਾ ਵਾ।
ਹਾਂ, ਉਹ ਸਿਸਟਰ ਹੈਗੀ, ਉਹ ਬੂਆ ਜੀ, ਉਹ ਜਿੰਦਾ ਹੈਗੇ, ਅਮੈਰੀਕਾ ਵਿੱਚ ਹੈ।
ਅੱਛਾ
ਉਹਨਾਂ ਨੇ ਲੈਟਰ ਲਿਖ ਕੇ ਦੇ ਦਿੱਤੀ ਹੈ ਕਿ ਇਹ ਸਾਰਿਆਂ ਨੂੰ ਮੇਰੀ ਪ੍ਰੋਪਰਟੀ ਵੰਡੀ ਜਾਵੇ।
ਅੱਛਾ, ਤਾਂ ਬਿਲਕੁਲ ਇਹ ਇਹ ਜ਼ਰੂਰ ਦੇਖਣਾ ਹੋਏਗਾ ਕਿ ਕਿਉਂਕਿ ਅ, ਪਰਿਵਾਰਕ ਮੈਂਬਰ ਵੀ ਜਿਹੜੇ ਕਿ ਉਹਨਾਂ ਦੇ ਵੱਲੋਂ ਵੀ ਰਜਾਮੰਦੀ ਜਿਹੜੀ ਕਿ ਕੀਤੀ ਜਾ ਰਹੀ ਹੈ। ਅੱਸੀ ਪਰਸੈਂਟ ਜਿਹੜਾ ਕੀ ਹੋ ਚੁੱਕਾ ਵਾ, ਵੀਹ ਪਰਸੈਂਟ ਦੇ ਵਿੱਚ ਜਿਹੜਾ ਕਿ ਅਰਚਨਾ ਜਿਹੜੀ ਕਿ ਆਉਂਦੀ ਹੋਈ ਨਜ਼ਰ ਆ ਰਹੀ ਹੈ। ਸੁਖਦੇਵ ਥਾਪਰ ਦਾ ਜਿਹੜਾ ਕੀ ਹੈ ਅ, ਰਾਹ ਇੱਥੋਂ ਖੁੱਲ੍ਹਣਾ ਸੀਗਾ ਕਾਫੀ ਸਮੇਂ ਤੋਂ ਪਹਿਲਾਂ, ਅ, ਇੱਧਰ ਨੂੰ ਰਾਹ ਜਿਹੜਾ ਖੁੱਲ੍ਹਣਾ ਸੀਗਾ, ਕਿਉਂਕਿ ਇਹ ਸਾਰੀ ਇੱਥੋਂ ਗਲੀ ਬਣੀ ਸੀਗੀ, ਕਿਉਂਕਿ ਪ੍ਰਾਚੀਨ ਜਗ੍ਹਾ ਵਾ, ਅ, ਬੜੀ ਅ, ਅ, ਜਿਹੜੀ ਇਤਿਹਾਸਿਕ ਜਗ੍ਹਾ ਵਾ, ਕਿਉਂਕਿ ਸੁਖਦੇਵ ਥਾਪਰ ਜਿਹੜੇ ਕੀ ਹੈ ਉਹ ਫਰੀਡਮ ਫਾਈਟਰ ਸੀਗੇ। ਅ, ਸਾਡੇ ਦੇਸ਼ ਦੇ ਲਈ ਉਹਨਾਂ ਨੇ ਹੱਸਦੇ ਹੱਸਦੇ ਆਪਣੀ ਜਾਨ ਜਿਹੜੀ ਕਿ ਆ ਦੇ ਦਿੱਤੀ ਅਤੇ ਅ, ਸਰਕਾਰਾਂ ਅਤੇ ਪ੍ਰਸ਼ਾਸਨ ਦੇ ਵੱਲੋਂ ਕਾਫੀ ਜਿਹੜੇ ਕੀ ਆ ਜ਼ੋਰ ਵੀ ਲਾਇਆ ਗਿਆ ਕਿ ਇਸ ਅ, ਜਗ੍ਹਾ ਨੂੰ ਜਿਹੜਾ ਕੀ ਆ ਰਾਹ ਦਿੱਤਾ ਜਾਵੇ। ਮੇਰੇ ਨਾਲ ਸੁਖਦੇਵ ਥਾਪਰ ਜੀ ਵੀ ਨੇ। ਅ, ਥਾਪਰ ਸਾਹਿਬ, ਸੌਰੀ, ਅਸ਼ੋਕ ਥਾਪਰ ਸਾਹਿਬ, ਅ, ਕਿਸ ਤਰ੍ਹਾਂ ਦੇਖਦੇ ਹੋ ਕਿ ਇਹ ਪਰ- ਬੰਬੇ ਤੋਂ ਆਏ ਨੇ ਤੇ ਅ, ਬੰਬੇ ਤੋਂ ਆ ਕੇ ਇਹ ਕਹਿੰਦੇ ਕਿ ਜਗ੍ਹਾ ਨਹੀਂ ਦਿੱਤੀ ਜਾ ਰਹੀ, ਕੁਝ ਦੋ ਲੋਕਾਂ ਦੇ ਕਰਕੇ ਅੜਚਣ ਆ ਰਹੀ ਹੈ। ਅ, ਕਿੰਨੇ ਕੁ ਬਹੁਤ ਸਮਾਂ ਹੋ ਗਿਆ, ਸਾਨੂੰ ਵੀ ਦੇਖਦੇ ਬਹੁਤ ਸਮਾਂ ਹੋ ਗਿਆ ਅ, ਸ਼ਹੀਦ-ਏ-ਆਜ਼ਮ ਸੁਖਦੇਵ ਥਾਪਰ ਜੀ ਬਰਥ ਪਲੇਸ ਤੇ।
ਦੇਖੋ ਜੀ, ਇਹ ਲੋਕ ਆ ਰਹੇ, ਇਹ ਚਾਰ ਬ੍ਰਦਰ ਸੀਗੇ ਤੇ ਇੱਕ ਇਹਨਾਂ ਦੀ ਸਿਸਟਰ ਸੀ।
ਹੂੰ
ਸਿਸਟਰ ਨੇ ਇਹਨਾਂ ਨੂੰ ਦੇਤੀ, ਚਾਰਾਂ ਨੂੰ ਡਿਵਾਈਡ ਕਰਤੀ। ਇਹ ਜਗ੍ਹਾ ਐਕਚੁਅਲੀ ਤੇਤੀ ਗਜ, ਤੇਤੀ ਸਾਢੇ ਤੇਤੀ ਗਜ ਹੈ, ਵੀਹ ਗਜ ਸਰਕਾਰ ਲੈਣਾ ਚਾਹੁੰਦੀ ਹੈ।
ਹੂੰ
ਇਹ ਦੋ ਦੋ ਪਾਰਟੀ ਦੇਣਾ ਚਾਹੁੰਦੇ ਹੈ।
ਅੱਛਾ।
ਉਹ ਕਹਿੰਦਾ ਜਦੋਂ ਮਰਜ਼ੀ ਸਾਨੂੰ, ਸਰਕਾਰ ਨੇ ਸਵਾ ਤੇਰਾਂ ਲੱਖ ਰੁਪਏ ਚਾਰਾਂ ਨੂੰ ਅਨਾਉਂਸ ਕੀਤਾ ਹੈ। ਇੱਕ ਬੰਦਾ ਜਿਹੜਾ ਇਹਦੇ ਝੜਦਾ ਹੈ ਕਿ ਮੈਨੂੰ ਸੱਠ ਗਜ ਪੂਰੀ, ਐਕਚੁਅਲੀ ਜੇ ਕਮਰਾ ਹੀ ਤੇਤੀ ਗਜ ਦਾ, ਸੱਠ ਕਿੱਥੋਂ ਦੇ ਦੀ ਸਰਕਾਰ, ਕਿੱਥੋਂ ਰਜਿਸਟਰੀ ਕਰਦੇ? ਇਹ ਮੈਂ ਕਹਿੰਦਾ ਨਗਰ ਨਿਗਮ ਦੀ ਨਲਾਇਕੀ ਹੈ। ਕਮਿਸ਼ਨਰ ਕਾਰਪੋਰੇਸ਼ਨ ਕਾਰਪੋਰੇਸ਼ਨ ਪਹਿਲਾਂ ਪ੍ਰਦੀਪ ਸੱਭਰਵਾਲ ਜੀ ਸੀਗੇ, ਉਹਨਾਂ ਨੇ ਬੜੀ ਹਿੰਮਤ ਮਾਰੀ ਸੀ। ਇਹ ਅਦਿੱਤਿਆ ਉਦੋਂ ਜੁਆਇੰਟ ਕਮਿਸ਼ਨਰ ਸੀ, ਹੁਣ ਨੂੰ ਅਦਿੱਤਿਆ ਕਮਿਸ਼ਨਰ ਆ ਗਿਆ। ਉਹਨਾਂ ਦੀ ਬਹੁਤ ਵੱਡੀ ਨਲਾਇਕੀ ਹੈ, ਕਿਉਂਕਿ ਤੇਤੀ ਲੱਖ ਰੁਪਏ ਪਾਸ ਹੋਇਆ ਹੈ, ਸੱਤ ਲੱਖ ਇੱਕ ਪਾਸ ਹੋਇਆ, ਤੇਰਾਂ ਲੱਖ ਇੱਕ ਪਾਸ। ਤਿੰਨ ਪਾਰਟੀਆਂ, ਤਿੰਨਾਂ ਦੇ ਪਾਰਟੀਆਂ ਐਗਰੀ ਹੈ ਕਿ ਸਾਨੂੰ ਪੈਸੇ ਦੇ ਦੇ ਸਰਕਾਰ ਔਰ ਸਾਡੀ ਜਗ੍ਹਾ ਐਕਵਾਇਰ ਕਰ ਲੈਣ।
ਹੂੰ
ਐਕਵਾਇਰ ਤੇਤੀ ਗਜ, ਚਾਲੀ ਗਜ ਜਗ੍ਹਾ ਐਕਵਾਇਰ ਹੋ ਚੁੱਕੀ ਹੈ, ਉਹਦਾ ਤੇਤੀ ਲੱਖ ਰੁਪਈਆ ਪਿਆ ਜਿਹੜਾ ਕਿ ਸਰਕਾਰ ਨੇ ਦੇਣਾ।
ਹੂੰ
ਉਹ ਪਤਾ ਨਹੀਂ ਕਿਉਂ ਕਮਿਸ਼ਨਰ ਕਾਰਪੋਰੇਸ਼ਨ ਇਸ ਗੱਲ ਦੇ ਵਿੱਚ ਢਿੱਲੀ ਦਿਖਾਈ ਜਾਂਦੇ ਆ। ਪਤਾ ਨਹੀਂ ਜਾਂ ਪੰਜਾਬ ਸਰਕਾਰ ਵੱਲੋਂ ਇਹ ਢਿੱਲਮਿਸ ਹੈ ਕਿ ਕਮਿਸ਼ਨਰ ਕਾਰਪੋਰੇਸ਼ਨ ਟੁੱਪ ਰਵੇ।
ਹੂੰ
ਕਾਰਪੋਰੇਸ਼ਨ ਕਮਿਸ਼ਨਰ ਅਦਿੱਤਿਆ ਜੈਟਵਾਲ ਜਿਹੜੇ ਹੈ, ਉਹ ਇੱਥੇ ਦਸ ਵਾਰੀ ਆ ਚੁੱਕੇ ਜੁਆਇੰਟ ਕਮਿਸ਼ਨਰ ਵੇਲੇ।
ਹੂੰ ਹੂੰ
ਹੁਣ ਐਫਸੀ ਮੀਟਿੰਗ ਦੇ ਵਿੱਚ ਤੇਤੀ ਲੱਖ ਪਾਸ ਹੋ ਚੁੱਕਾ ਹੈ, ਤੇਰਾਂ ਲੱਖ ਇੱਕ ਪਾਸ ਹੋ ਚੁੱਕਾ ਹੈ, ਸੱਤ ਲੱਖ ਇੱਕ ਪਾਸ ਹੋ ਚੁੱਕਾ ਹੈ।
ਹੂੰ ਹੂੰ
ਪਤਾ ਨਹੀਂ ਸਰਕਾਰ ਕਿਉਂ ਨਹੀਂ ਦਿੰਦੀ, ਕਿਉਂਕਿ ਇਹ ਸਤੇਲਾ ਵਿਵਹਾਰ ਹੋ ਰਹੀ ਹੈ। ਰਸਤਾ ਕੱਢਣਾ ਚਾਲੀ ਕੇ ਇਹ ਆਮ ਜਨਤਾ ਲਈ ਹੈ, ਇਹ ਕੋਈ ਸਾਡੇ ਕਿਸੇ ਥਾਪਰ ਬਰਾਦਰੀ ਪਰਸਨਲ ਕਿਸੇ ਦਾ ਨਹੀਂ ਹੈ। ਇਹ ਰਸਤਾ ਜਨਤਾ ਲਈ ਹੈ। ਪੀ ਐਚ ਡੀ ਕਰਨ ਵਾਲੇ ਬੱਚੇ ਫੋਰਨ ਤੋਂ ਆਉਂਦੇ ਹੈ, ਮਹਾਰਾਸ਼ਟਰ ਤੋਂ ਆਉਂਦੇ ਹੈ, ਕਿ ਇਹਨੂੰ ਜਗ੍ਹਾ ਨਹੀਂ ਲੱਭਦੀ। ਇਸ ਕਰਕੇ ਅਸੀਂ ਡਿਮਾਂਡ ਕੀਤੀ ਸੀ ਕਿ ਇਹ ਜਗ੍ਹਾ ਥੋੜ੍ਹੀ ਜਿਹੀ ਕੱਟੀ ਜਾਵੇ ਤੇ ਇਹ ਰਸਤਾ ਲੋਕ ਆਮ ਜਾਣ ਲਈ ਨਤਮਸਤਕ ਹੋਣ।
ਹੂੰ
ਪਰ ਕਮਿਸ਼ਨਰ ਕਾਰਪੋਰੇਸ਼ਨ ਪਹਿਲੋਂ ਤਾਂ ਕਹਿੰਦੇ ਜੀ ਇਹ ਬੰਦੇ ਨਹੀਂ ਮੰਨਦੇ, ਹੁਣ ਜਗ੍ਹਾ ਐਕਵਾਇਰ ਕਰਨ ਲਈ ਤੇਤੀ ਲੱਖ ਪਾਸ ਹੋਇਆ, ਕਿਉਂ ਨਹੀਂ ਦਿੰਦੇ? ਅੱਜ ਜੇ ਅੱਜ ਸੜਕ ਇੱਕ ਖਰਾਬ ਹੋ ਜਾਂਦੀ ਹੈ ਜਾਂ ਬਿਲਡਿੰਗ ਟੁੱਟ ਜਾਂਦੀ ਹੈ, ਔਰ ਉੱਥੇ ਪੰਜਾਹ ਲੱਖ ਲਾ ਜਾਂਦੇ ਆ। ਇੰਦਰਜੀਤ ਮੇਅਰ ਦੱਸੋ ਸੱਠ ਲੱਖ ਰੁਪਏ ਦਾ ਉੱਥੇ ਲਾ ਰਹੀ ਹੈ ਆਪਣੇ ਦਫ਼ਤਰ ਦੇ ਵਿੱਚ। ਇਹ ਤਾਂ ਟੋਟਲ ਸੱਠ ਲੱਖ ਦਾ ਕੰਮ ਹੈ। ਇਹ ਤਾਂ ਉਹ ਮੈਂ ਤਾਂ ਸੱਠ ਲੱਖ ਸਿਰਫ ਉਹਦੇ ਦਫ਼ਤਰ ਲਈ ਕਹਿ ਰਿਹਾ ਹੈ।
ਕਰੋੜਾਂ ਰੁਪਏ ਲੱਗ ਰਹੀ, ਕਰੋੜਾਂ।
ਕੁਰਸੀਆਂ ਬਦਲੀ ਜਾ ਰਹੀਆਂ, ਗੱਡੀਆਂ ਆ ਰਹੀਆਂ, ਕਰੋੜਾਂ ਰੁਪਏ ਉੱਤੇ ਖਰਚਾ।
ਇਹ ਤਾਂ ਇਹ ਤਾਂ ਫਿਰ ਵੀ ਜੀ ਅ, ਭ- ਭਲੇ ਅ, ਬਹੁਤ ਹੀ ਇਤਿਹਾਸਿਕ ਕੰਮ ਹੈ ਜੀ।
ਇਹ ਤਾਂ ਸ਼ਹੀਦਾਂ ਨੇ ਕੁਰਬਾਨੀ ਦਿੱਤੀ, ਦੇਸ਼ ਨੂੰ ਆਜ਼ਾਦ ਕਰਾਇਆ, ਦੇਸ਼ ਨੂੰ ਆਜ਼ਾਦ ਕਰਾਇਆ।
ਮਤਲਬ ਇਹਦੀ ਕੋਈ ਕਦਰ ਨਹੀਂ ਜੀ।
ਭਗਵੰਤ ਮਾਨ ਜੀ ਇੱਥੇ ਕਈ ਵਾਰੀ ਕਹਿ ਚੁੱਕੇ ਆ ਸ਼ਹੀਦਾਂ ਦੇ ਪ੍ਰਤੀ ਬੜਾ ਅੱਛਾ ਕੰਮ ਕਰਨਗੇ। ਅੱਜ ਸਾਢੇ ਤਿੰਨ ਸਾਲ ਹੋ ਗਏ ਹੈ, ਖਟਕੜ ਕਲਾਂ ਦੇ ਵਿੱਚ ਭਗਵੰਤ ਮਾਨ ਜੀ ਨੂੰ ਮੈਮੋਰੈਂਡਮ ਦਿੱਤਾ ਸੀ, ਉਹ ਕਹਿੰਦੇ ਇੱਕ ਹਫ਼ਤੇ 'ਚ ਕੰਮ ਹੋਊਗਾ। ਅੱਜ ਸਾਢੇ ਤਿੰਨ ਸਾਲ ਹੋ ਗਏ, ਕਿਉਂ ਇਹਦੇ ਲਈ ਸੱਠ ਲੱਖ ਰੁਪਇਆ ਹੈ ਨਹੀਂ? ਜੇ ਤੁਸੀਂ ਭਗਤ ਸਿੰਘ ਦੇ ਉੱਥੇ ਜਾ ਕੇ ਖਟਕੜ ਕਲਾਂ ਕਰੋੜਾਂ ਰੁਪਏ ਦਾ ਪ੍ਰੋਜੈਕਟ ਲਾ ਸਕਦੇ ਹੋ, ਸਰਦਾਰ ਊਧਮ ਸਿੰਘ ਦੀ ਜਗ੍ਹਾ ਤੇ ਕਿੰਨਾ ਕਰੋੜਾਂ ਰੁਪਏ ਦੀਆਂ ਸੜਕਾਂ ਅਮਿਤ ਅਰੋੜਾ ਨੇ ਪਾਸ ਕਰ ਦਿੱਤੀ, ਇੱਥੇ ਲਈ ਕਿਉਂ ਸਤੌਲਿਆ ਵਿਵਹਾਰ ਹੋ ਰਿਹਾ?
ਬਹੁਤ ਮਾੜੀ ਗੱਲ ਹੈ ਨਗਰ ਨਿਗਮ ਕਮਿਸ਼ਨਰ ਦੀ, ਜਿਹੜਾ ਕਿ ਉਹਨਾਂ ਦੇ ਹੀ ਹੱਥ ਹੈ, ਉਹ ਪਤਾ ਨਹੀਂ ਗੇਮ ਨੂੰ, ਫਾਈਲ ਨੂੰ ਇੱਧਰ ਉੱਧਰ ਘੁਮਾਈ ਜਾਂਦੇ ਆ। ਸਮਝ ਨਹੀਂ ਆ ਰਹੀ ਮੈਨੂੰ, ਇਹ ਸਮਝ ਤੋਂ ਬਾਹਰ ਹੈ। ਹੁਣ ਇਹ ਬੰਦੇ ਬੰਬੇ ਤੋਂ ਤਿੰਨ ਵਾਰੀ ਆ ਚੁੱਕੇ ਆ ਕਿ ਸਾਡੀ ਜਗ੍ਹਾ ਇੱਕ ਵਾਰ ਕੀਤੀ ਜਾਵੇ ਔਰ ਸਾਨੂੰ ਫੰਡ ਦਿੱਤਾ ਜਾਵੇ ਜਿੱਦਾਂ ਸਰਕਾਰ ਬਣਦਾ।
ਹੂੰ ਕੀ ਕੀ ਕਿੱਥੇ ਕਮੀ ਕਿੱਥੇ ਪਿੱਛੇ ਲੱਗ ਰਹੀ ਹੈ? ਕਿਉਂਕਿ ਬੰਬੇ ਤੋਂ ਆਏ ਹੋ, ਥੋੜੇ ਕਨਫਿਊਜ਼ ਵੀ ਦਿਖਾਈ ਦੇ ਰਹੇ ਮੈਨੂੰ।
ਬਿਲਕੁਲ ਬਿਲਕੁਲ, ਦੇਖੋ ਜੀ, ਉਹਨਾਂ ਦੀ ਜਗ੍ਹਾ ਢਹਿ ਵੀ ਗਈ।
ਕਿਉਂਕਿ ਬੰਬੇ ਤੋਂ ਕਿਉਂਕਿ ਬੰਬੇ ਤੋਂ ਪੰਜਾਬ ਦਾ ਸਫ਼ਰ ਬਹੁਤ ਲੰਬਾ ਸਫ਼ਰ ਹੈ।
ਲੋ ਜੀ, ਇੱਕ ਦੋ ਦਿਨ ਲੱਗ ਜਾਂਦੇ ਆ, ਪਰ ਦਸ ਚੱਕਰ ਮਾਰ ਚੁੱਕੇ ਆ।
ਹੂੰ
ਉਹ ਅੱਜ ਆਪਣੇ ਅਸ਼ੋਕ ਪ੍ਰਾਸ਼ਰ ਪੱਪੀ ਕੋ ਵੀ ਇਹ ਜਾ ਕੇ ਆਏ ਆ, ਉਹ ਕਹਿੰਦੇ ਕੱਲ੍ਹ ਆ ਜਾਓ। ਉਹ ਵੀ ਤਿੰਨ ਵਾਰੀ ਇਹ ਮਿਲ ਚੁੱਕੇ ਆ ਪੱਪੀ, ਅਸ਼ੋਕ ਪ੍ਰਾਸ਼ਰ ਪੱਪੀ ਨੇ ਐਮ ਐਲ ਏ, ਕਿਉਂਕਿ ਉਹਦਾ ਇਲਾਕਾ ਹੈ, ਉਹਨੂੰ ਸਿਰਦਰਦੀ ਲੈਣੀ ਚਾਹੀਦੀ ਹੈ। ਕਿਉਂਕਿ ਜੇ ਪੰਜਾਬ ਦੇ ਇਹਨੂੰ ਰੰਗਲਾ ਪੰਜਾਬ ਬਣਾਉਣਾ ਹੈ, ਪਹਿਲਾਂ ਤੋਂ ਲੁਧਿਆਣੇ ਨੂੰ ਬਣਾਉਣਾ ਪੈਣਾ, ਕਿਉਂਕਿ ਇਹ ਇੰਡਸਟਰੀਅਲ ਟਾਊਨ ਹੈ, ਮਾਨਚੈਸਟਰ ਆਫ ਇੰਡੀਆ ਕਿਹਾ ਜਾਂਦਾ ਇਹਨੂੰ।
ਹੂੰ
ਜੇ ਆਪਾਂ ਇਹਦੇ ਵਿੱਚ ਨਹੀਂ ਕੁਛ ਕਰ ਸਕਦੇ, ਸ਼ਹੀਦਾਂ ਪ੍ਰਤੀ ਕੁਛ ਕਰ ਸਕਦੇ, ਫਿਰ ਤਾਂ ਸਰਕਾਰਾਂ ਕੀ ਕਰਨਗੀਆਂ?
ਕੋਰਟ ਦੇ ਵਿੱਚ ਵੀ ਜਿਹੜਾ ਕਿ ਤੁਹਾਡੇ ਹੱਕ ਦੇ ਵਿੱਚ ਸੁਣਵਾਈ ਆਈ ਸੀ।
ਕੋਰਟ ਦੇ ਵਿੱਚ ਤਾਂ ਉਹ ਬੰਦਾ ਨਹੀਂ ਜਾ ਸਕਦਾ ਜਿਹਨੂੰ ਤੇਤੀ ਲੱਖ ਚਾਲੀ ਚੁਤਾਲੀ ਗਜ਼ ਜਗ੍ਹਾ ਐਕਵਾਇਰ ਕਰਨੀ। ਉਹ ਸੁਪਰੀਮ ਕੋਰਟ ਵੀ ਅਸੀਂ ਕੈਵਟ ਫਾਈਲ ਕਰਤੀ, ਹਾਈ ਕੋਰਟ ਚੋਂ ਹਾਰ ਚੁੱਕਾ। ਉਹ ਸਰਕਾਰ ਇਹਦਾ ਜਦੋਂ ਮਰਜ਼ੀ ਤੇਤੀ ਲੱਖ ਰੁਪਏ ਦੇ ਕੇ ਕਬਜ਼ਾ ਲੈ ਸਕਦੀ, ਕਿਉਂ ਨਹੀਂ ਲੈਂਦੀ? ਇੰਨਾ ਟੈਕਸ ਆ ਰਿਹਾ ਸਰਕਾਰ ਨੂੰ, ਕਾਰਪੋਰੇਸ਼ਨ ਹੋਰ ਕਹਿੰਦੀ ਕਿੰਨੇ ਕਰੋੜ ਰੁਪਏ ਆ ਗਿਆ, ਮੇਅਰ ਦੇ ਪੈਸੇ ਲੱਗ ਰਹੇ ਆ ਜੀ, ਬਿਲਡਿੰਗ ਹੋ ਰਹੀ ਹੈ, ਕੁਰਸੀਆਂ ਬਦਲੀਆਂ ਜਾ ਰਹੀਆਂ, ਸੱਠ ਸੱਠ ਉੱਥੇ ਇੱਥੇ ਸੱਠ ਲੱਖ ਲੱਗਣਾ ਟੋਟਲ।
ਹੂੰ
ਦੱਸੋ, ਇਹਦਾ ਸ਼ਹੀਦਾਂ ਦੇ ਪਤਾ ਜੀ ਵਰਲਡ 'ਚ ਜਾਣਾ ਇਹਦਾ ਨਾਂ ਕੀ? ਭਗਤ ਸਿੰਘ, ਰਾਜਗੁਰੂ, ਸੁਖਦੇਵ, ਤਿੰਨ ਜਿਸਮ ਇੱਕ ਜਾਨ ਸੀ। ਉਹਨਾਂ ਨੇ ਦੇਸ਼ ਦੀ ਆਜ਼ਾਦੀ ਲਈ ਆਪਣੀ ਸ਼ਹਾਦਤ ਦਿੱਤੀ। ਜੇ ਉਹਦਾ ਲਈ ਨਹੀਂ ਆਪਾਂ ਇੰਨਾ ਕੰਮ ਕਰ ਸਕਦੇ ਤੇ ਫਿਰ ਤਾਂ ਸਰਕਾਰ ਨੂੰ ਰਹਿਣ ਦਾ ਫਾਇਦਾ ਹੀ ਕੋਈ ਨਹੀਂ।
ਹੂੰ, ਸੋ ਬਿਲਕੁਲ ਬੜੀ ਅ, ਸ਼ਰਮਨਾਕ ਗੱਲ ਜਿਹੜੀ ਹੈ ਹੈਗੀ ਹੈ, ਕਿਉਂਕਿ ਇਹ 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 ਸੁਖਦੇਵ ਥਾਪਰ ਜੀ ਦਾ ਜਨਮ ਸਥਾਨ ਹੈ, ਜਿੱਥੋਂ ਕਿ ਉਹਨਾਂ ਨੇ ਉਹਨਾਂ ਦੀ ਮਾਤਾ ਜੀ ਨੇ ਇੱਕ ਫਰੀਡਮ ਫਾਈਟਰ ਨੂੰ ਜਨਮ ਦਿੱਤਾ ਅਤੇ ਉਹਨਾਂ ਨੇ ਜਾਨ ਦੀ ਪਰਵਾਹ ਨਾ ਕਰਦੇ ਹੋਏ ਭਾਰਤ ਦੇਸ਼ ਦੇ ਲਈ ਇੱਥੇ ਆਪਣੀ ਹੱਸਦੇ ਹੱਸਦੇ ਜਾਨ ਦੇ ਤੀ ਅਤੇ ਲੋਕਾਂ ਨੂੰ ਆਜ਼ਾਦ ਕੀਤਾ। ਅਤੇ ਅੱਜ ਜਿਹੜੀ ਅ, ਬਦੌਲਤ ਅਸੀਂ ਘੁੰਮ ਫਿਰ ਰਹੇ ਹਾਂ ਆਰਾਮ ਦੇ ਨਾਲ, ਅਤੇ ਇਹ ਉਹਨਾਂ ਦੀ ਹੀ ਬਦੌਲਤ ਜਿਹੜੀ ਕੀ ਹੈ ਦੱਸੀ ਗਈ ਹੈ। ਪਰ ਕਿਤੇ ਨਾ ਕਿਤੇ ਅ, ਸ਼ਰਮਨਾਕ ਗੱਲ ਜਿਹੜੀ ਕੀ ਹੈ ਸਾਹਮਣੇ ਹੈ, ਕਿਉਂਕਿ ਇਹਨਾਂ ਦੀ ਸਥਾਨ ਦੇ ਲ- ਇਹ- ਇਹਨਾਂ ਦੇ ਸਥਾਨ ਦੇ ਲਈ ਰਾਸਤਾ ਜਿਹੜਾ ਕੀ ਹੈ ਨਹੀਂ ਕੱਢਿਆ ਜਾ ਰਿਹਾ। ਗੁਹਾਰ ਲਗਾਈ ਜਾ ਰਹੀ ਆ। ਕੋਰਟਾਂ ਦੇ ਵਿੱਚ ਵੀ ਕੇਸ ਅ, ਸੁਖਦੇਵ ਥਾਪਰ ਜੀ ਦੇ ਹੱਕ ਵਿੱਚ ਆਇਆ, ਪਰ ਫਿਰ ਵੀ ਜਿਹੜੇ ਕੀ ਹੈ ਵੀਹ ਪਰਸੈਂਟ ਦੇ ਕਾਰਨ ਰਾਸਤਾ ਜਿਹੜੇ ਕੀ ਆ ਨਹੀਂ ਨਿਕਲ ਪਾ ਰਿਹਾ। ਪ੍ਰਸ਼ਾਸਨ ਨੂੰ ਵੀ ਜਿਹੜੇ ਕੀ ਹੈ ਮਾਨਯੋਗ ਅਦਾਲਤ ਵੱਲੋਂ ਕਿਹਾ ਗਿਆ ਹੈ ਕਿ ਕਿਉਂ ਨਹੀਂ ਇਹ ਕੱਢਿਆ ਜਾ ਰਿਹਾ ਹੈਗਾ। ਇਹ ਜਵਾਬ ਜਿਹੜੇ ਕੀ ਹੈ ਅ, ਸੁਖਦੇਵ ਥਾਪਰ ਜੀ ਦੇ ਪਰਿਵਾਰ ਮੈਂਬਰ ਮੰਗ ਰਹੇ ਨੇ ਤੇ ਉਹਨਾਂ ਦੇ ਜਿਹੜੇ ਅ, ਫ- ਸੁਖਦੇਵ ਥਾਪਰ ਦੇ ਫੈਨ ਨੇ ਉਹ ਵੀ ਮੰਗ ਰਹੇ ਨੇ, ਤੇ ਲਗਾਤਾਰ ਜਿਹੜੀ ਕੀ ਹੈ ਅ, ਕਿਹਾ ਜਾ ਰਿਹਾ ਹੈ ਕਿ ਕਿਉਂ ਨਹੀਂ ਕੱਢਿਆ ਜਾ ਰਿਹਾ ਰਸਤਾ। ਇਹ ਜ਼ਰੂਰ ਹੁਣ ਚਰਚਾ ਦਾ ਵਿਸ਼ਾ ਜਿਹੜਾ ਕੀ ਹੈ ਬਣਦਾ ਨਜ਼ਰ ਆ ਰਿਹਾ। ਜੁੜਲ ਨਾਮ ਦੇ ਨਾਲ ਯੂਐਮ ਰਿਪੋਰਟ। ਧੰਨਵਾਦ।